ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਪਿੰਡਾਂ ਦੀਆਂ ਸੱਥਾਂ ਤੋਂ ਲੈ ਕੇ ਨਿਊਜ਼ੀਲੈਂਡ ਦੇ ਵਿੱਚ ਅੱਜ ਸਾਡੀ ਜਿਹੜੀ ਮੁਲਾਕਾਤ ਹੈਗੀ ਆ ਭਾਜੀ ਪਾਵਲਾ, ਰਣਵੀਰ ਪਾਵਲਾ ਭਾਜੀ ਉਹਨਾਂ ਦੇ ਨਾਲ ਹੈਗੀ ਆ, ਜਿਹੜੇ ਕਿ ਇੱਥੇ ਲੋਕਲ ਕਮਿਊਨਿਟੀ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੈਗੇ ਆ ਤੇ ਪਾਰਟੀ ਦਾ ਨਾਮ ਹੈਗਾ ਆ love papakura। ਸੋ ਇਹਨਾਂ ਦੇ ਨਾਲ ਆਪਾਂ ਅੱਜ ਇਹ ਪੋਡਕਾਸਟ ਕਰਨ ਜਾ ਰਹੇ ਆ। ਸੋ ਆਪ ਜੀ ਨੂੰ ਜੇ ਵਧੀਆ ਲੱਗਿਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੇ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਤੇ ਇਹਨਾਂ ਦਾ ਜਿਹੜਾ ਹੈਸ਼ਟੈਗ ਵਾ ਉਹ ਹੈਗਾ ਆ #LovePapakura। ਸੋ ਆਪ ਜੀ ਜਾ ਕੇ ਜਿੱਦਾਂ ਜਿਹੜੇ ਲੋਕਲ ਕਮਿਊਨਿਟੀ ਦੇ ਵਿੱਚ ਹੈਗੇ ਆ, ਪਾਪਾਕੁਰਾ ਨੂੰ ਬਿਲੋਂਗ ਕਰਦੇ ਆ, ਸੋ ਆਪ ਜੀ ਜਾ ਕੇ ਇਹਨਾਂ ਦੀ ਸਪੋਰਟ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤਾਂ ਭਾਈ ਉਹਨਾਂ ਨੂੰ ਆਪਾਂ ਫਤਿਹ ਬੁਲਾਉਂਦੇ ਆ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ।
Thank you ਜੀ, ਤੁਸੀਂ ਸਾਨੂੰ ਆਪਣੇ ਪ੍ਰੋਗਰਾਮ ਸੱਦਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ।
thank you ਭਾਜੀ। ਜੀ ਭਾਜੀ।
ਤੇ ਬਾਕੀ ਹੁਣ ਇੱਕ ਚਾਂਸ ਮਿਲਿਆ ਸੀ, ਓਪਰਚੁਨਿਟੀ ਮਿਲੀ ਆ ਕਿ ਸਮਾਜ ਦੀ ਵੀ ਥੋੜ੍ਹੀ ਜਿਹੀ ਚਲੋ ਸੇਵਾ ਕਰੀਏ।
ਹਾਂਜੀ। ਜੀ।
ਤੇ ਕਾਫੀ ਲੰਮੇ ਟਾਈਮ ਤੋਂ ਮੈਂ ਜਿਹੜਾ ਉਹ ਕੁਛ ਇੱਦਾਂ ਦੇ ਮੈਂ ਸੋਸ਼ਲ ਕੰਮ ਕਰ ਹੀ ਰਿਹਾ ਸੀ, ਤਾਂ ਫਿਰ ਮੈਂ ਸੋਚਿਆ ਵਿੱਚ ਕਿਉਂ ਨਾ ਇਸ ਟਾਈਮ ਇਲੈਕਸ਼ਨ 'ਚ ਖੜ੍ਹੇ ਹੋਈਏ।
ਜੀ। ਜੀ ਭਾਜੀ।
ਹਾਂਜੀ
ਸੋ ਹਾਂਜੀ, ਸੋ ਭਾਈ ਉਹਨਾਂ ਲਗਭਗ 4 ਦਹਾਕਿਆਂ ਤੋਂ 37 38 ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਇੱਥੇ ਵਿਚਰਦੇ ਪਏ ਆ ਲੋਕਲ ਕਮਿਊਨਿਟੀ ਦੇ ਵਿੱਚ। ਸੋ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਪਿਛੋਕੜ ਜਾਣਾਂਗੇ ਕਿ ਇਹਨਾਂ ਦਾ ਜਿਹੜਾ ਪਿਛੋਕੜ ਆ ਉਹ ਕਿੱਥੋਂ ਹੈਗਾ ਆ। ਸੋ ਭਾਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਪਿਛੋਕੜ ਦੱਸੋ ਕਿ ਤੁਸੀਂ ਪੰਜਾਬ ਤੋਂ ਕਿੱਥੋਂ ਹੈਗੇ ਆ ਤੇ ਤੁਹਾਡਾ ਇੱਥੇ ਆਉਣ ਦਾ ਕਿੱਦਾਂ ਸਬੱਬ ਬਣਿਆ ਨਿਊਜ਼ੀਲੈਂਡ?
ਭਾਜੀ, ਮੈਂ 1987 ਦੇ ਵਿੱਚ ਨਿਊਜ਼ੀਲੈਂਡ 'ਚ ਆਇਆ ਸੀ ਅਤੇ ਪਿੰਡ ਮੇਰਾ ਹੈਗਾ ਲਸਾੜਾ, ਫਿਲੌਰ ਤਹਿਸੀਲ ਅਤੇ ਜ਼ਿਲ੍ਹਾ ਜਲੰਧਰ ਜੀ।
ਹਾਂਜੀ। ਜੀ।
ਉਹ ਤੋਂ ਮੈਂ 1987 ਜਾਣ ਤੋਂ ਬਾਅਦ ਮੈਂ 166 ਨੰਬਰ ਗ੍ਰੇਟ ਸਾਊਥ ਰੋਡ ਡਰੂਰੀ ਪਹਿਲੀ ਵਾਰੀ ਮੈਂ ਉੱਥੇ ਆਪਣੇ ਘਰ ਰਿਹਾ ਸੀਗਾ। ਅਤੇ ਜਿਨ੍ਹਾਂ ਦਾ ਹੈ ਜੀ ਸਭ ਕਾਫੀ ਦੁਨੀਆ ਜਾਣਦੀ ਆ, ਜਿਹਨਾਂ ਨੂੰ ਕਹਿੰਦੇ ਆ ਮਹਾਂ ਸਿੰਘ ਜੀ ਬੋਲਾ, ਪਿੰਡ ਨੌਰੇ ਤੋਂ ਸਨ।
ਜੀ।
ਉਹਨਾਂ ਦੇ ਘਰੇ ਪਹਿਲੀ ਵਾਰੀ ਆ ਕੇ ਆਪਾਂ ਤਸ਼ਰੀਫ ਰੱਖੀ ਸੀਗੀ ਜੀ, ਅਤੇ ਇਸ ਕਰਕੇ ਉਸ ਟਾਈਮ ਇੱਥੇ ਆ ਗਏ।
ਜੀ।
ਅਤੇ ਨਿਊਜ਼ੀਲੈਂਡ ਇਮੀਗ੍ਰੇਸ਼ਨ ਖੋਲ੍ਹੀ ਸੀ 1985 'ਚ, ਐਮਬੈਸੀ ਖੋਲ੍ਹੀ ਸੀ ਦਿੱਲੀ ਦੇ ਵਿੱਚ।
ਅੱਛਾ ਜੀ।
ਅਤੇ ਉਸ ਟਾਈਮ ਉਹਦੇ ਬਾਰੇ ਮੈਨੂੰ ਟ੍ਰਿਬਿਊਨ ਅਖਬਾਰ 'ਚੋਂ ਪਤਾ ਲੱਗਾ ਸੀ, ਇੰਗਲਿਸ਼ ਦੀ ਟ੍ਰਿਬਿਊਨ ਅਖਬਾਰ 'ਚੋਂ।
ਜੀ।
ਅਤੇ ਐਡਮੰਡ ਹਿਲਰੀ ਉਸ ਟਾਈਮ ਐਮਬੈਸਡਰ ਬਣੇ ਸੀ, ਡੇਵਿਡ ਲੌਂਗੀ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਸੀ।
ਜੀ।
ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਆਉਣ ਦੀ ਪਲਾਨ ਕਰ ਲਈ ਨਿਊਜ਼ੀਲੈਂਡ ਦੇ ਵਿੱਚ। ਫਿਰ ਮੈਨੂੰ ਉੱਥੋਂ ਵੀਜ਼ਾ ਮਿਲ ਗਿਆ। ਫਿਰ ਮੈਂ 1987 ਦੇ ਵਿੱਚ ਜੁਲਾਈ ਮਹੀਨੇ ਮੈਂ 13 22 ਜੁਲਾਈ ਨੂੰ ਮੈਂ ਇੱਥੇ ਆ ਗਿਆ ਜੀ।
ਜੀ। ਜੀ ਭਾਜੀ। ਸੋ ਆਪ ਜੀ ਭਾਜੀ ਕਾਫੀ ਲੰਮੇ ਸਮੇਂ ਤੋਂ ਜਿੱਦਾਂ ਇੱਥੇ ਵਿਚਰਦੇ ਪਏ ਹੋ, ਜਿੱਦਾਂ ਲੋਕਲ ਕਮਿਊਨਿਟੀ ਦੇ ਵਿੱਚ ਕਾਫੀ ਜ਼ਿਆਦਾ ਆਪ ਜੀ ਦੇ ਇਹ ਸਹਿਯੋਗ ਕਰਦੇ ਪਏ ਆ ਲੋਕਲ ਕਮਿਊਨਿਟੀ ਨੂੰ, ਜਿੱਦਾਂ ਪਲਾਂਟਿੰਗ ਵਗੈਰਾ ਹੋ ਗਈ ਸੇ ਹੋਰ ਵੀ ਆਲੇ ਦੁਆਲੇ ਦੇ ਜਿਹੜੇ ਸੇਵਾ ਉਹ ਕਰਦੇ ਪਏ ਆ। ਤੇ ਤੁਹਾਨੂੰ ਇੱਦਾਂ ਕਦ ਲੱਗਿਆ ਕਿ ਤੁਹਾਨੂੰ ਜਿੱਦਾਂ ਕਿ ਆਪ ਇੱਕ ਉਮੀਦਵਾਰ ਤੌਰ 'ਤੇ ਤੁਹਾਨੂੰ ਖੜ੍ਹੇ ਹੋਣਾ ਚਾਹੀਦਾ ਜਿੱਦਾਂ, ਉਹ ਤੁਹਾਨੂੰ ਕਿੱਦਾਂ ਮਹਿਸੂਸ, ਕਿੱਦਾਂ ਲੱਗਿਆ ਤੁਹਾਨੂੰ ਉਹ?
ਭਾਜੀ ਮੈਂ ਨਾ 2010 ਤੋਂ ਮੈਂ ਬਿਹਾਈਂਡ ਬੈਕ ਲੇਬਰ ਪਾਰਟੀ ਲਈ ਕੰਮ ਕਰ ਰਿਹਾ ਸੀ
ਅੱਛਾ ਜੀ।
ਤੇ ਲਿਨ ਬਰਾਊਨ ਦੇ ਲਈ ਮੈਂ ਕੰਮ ਕੀਤਾ।
ਜੀ।
ਤੇ ਉਸ ਟਾਈਮ papakura ਦੇ ਜਿਹੜਾ ਲੇਬਰ ਪਾਰਟੀ ਦਾ ਆਫਿਸ ਸੀ, ਉਹਦੇ ਵਿੱਚ ਥੋੜ੍ਹੇ ਜਿਹਾ ਕਈ ਇਸ਼ੂ ਚੱਲਦੇ ਸੀਗੇ ਤੇ ਉਹਨਾਂ ਨੇ ਮੈਨੂੰ ਆਫਰ ਕੀਤੀ ਕਿ ਸਾਡੇ ਕੋਲ ਇੱਕ ਰੋਲ ਆ ਕਿ ਸਾਨੂੰ ਇੱਕ ਵਲੰਟੀਅਰ ਦੀ ਲੋੜ ਆ।
ਜੀ।
ਤੇ ਉਸ ਟਾਈਮ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡਾ ਕੋਈ ਗੱਲ ਨਹੀਂ, ਮੈਂ ਪਾਰਟੀ ਜੁਆਇਨ ਕਰ ਲੈਂਦਾ, ਪਰ ਜਿਹੜੇ ਇਸ਼ੂ ਆ ਤੁਸੀਂ ਦੱਸ ਦਿਓ ਉਹਨੂੰ ਕੀ ਕਿੱਦਾਂ ਦੇ ਆ। ਉਸ ਤੋਂ ਬਾਅਦ ਉਹਨਾਂ ਨੇ ਜੀ ਮੈਂ ਲੇਬਰ ਪਾਰਟੀ ਜੁਆਇਨ ਕਰ ਲਈ 2010 'ਚ।
ਜੀ।
ਤੇ ਫਿਰ ਜਿੰਨੇ ਵੀ ਪਿੱਛੇ 2010 ਤੋਂ ਚਾਹੇ ਹੈਲਨ ਕਲਾਰਕ ਦਾ ਟਾਈਮ ਹੋਵੇ, ਚਾਹੇ ਲਿਨ ਬਰਾਊਨ ਦਾ ਟਾਈਮ ਹੋਵੇ, ਚਾਹੇ ਫਿਲ ਗੋਫ ਦਾ ਟਾਈਮ ਹੋਵੇ, ਚਾਹੇ ਜਸਿੰਡਾ ਦਾ ਹੋਵੇ ਜੀ।
ਹਾਂਜੀ। ਜਸਿੰਡਾ ਜੀ।
ਹਾਂਜੀ, ਮੈਂ ਜਿੰਨੇ ਪ੍ਰਾਈਮ ਮਿਨਿਸਟਰ ਆਏ ਆ ਮੈਂ ਸਾਰਿਆਂ ਨਾਲ ਕੰਮ ਕੀਤਾ, ਲੇਕਿਨ ਮੈਂ ਕੰਮ ਕੀਤਾ ਤਾਂ ਬਿਹਾਈਂਡ ਬੈਕ ਕੀਤਾ ਤੇ ਫਰੰਟ 'ਤੇ ਮੈਂ ਘੱਟ ਆਇਆ।
ਬੈਕਬੋਨ ਜੀ।
ਹਾਂਜੀ, ਤੇ ਉਸ ਟਾਈਮ ਮੈਂ ਪਹਿਲਾ ਰੋਲ ਜਿਹੜਾ ਸੀ ਉਹ ਮੈਨੂੰ ਐਜ ਏ ਖਜ਼ਾਨਚੀ ਆਫਰ ਕੀਤਾ ਗਿਆ। ਤੇ ਉਹ ਖਜ਼ਾਨਚੀ ਤੋਂ ਫਿਰ ਮੈਂ ਗਾਹਾਂ ਸੈਕਟਰੀ ਬਣਿਆ, ਚੇਅਰਮੈਨ ਵੀ ਬਣਦਾ ਗਿਆ। ਤੇ ਫਿਰ ਮੈਂ ਟੱਕਰਨੀਨੀ ਇੱਕ ਬ੍ਰਾਂਚ ਖੋਲ੍ਹ ਲਈ ਲੇਬਰ ਪਾਰਟੀ ਦੀ, ਉਹ ਬਹੁਤ ਸਕਸੈਸ ਰਹੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਟੱਕਰਨੀਨੀ ਜਿਹੜਾ ਉਹ ਅਲੱਗ ਹੋ ਗਿਆ।
ਹਾਂਜੀ। ਜੀ ਭਾਜੀ।
ਹਾਂਜੀ
ਸੋ ਭਾਜੀ, ਜਿੱਦਾਂ ਨਾਰਮਲ ਜਿਹੜੀਆਂ ਆਪਣੀਆਂ ਪਾਰਲੀਮੈਂਟ ਦੇ ਇਲੈਕਸ਼ਨ ਜਿਹੜੇ ਨਾਰਮਲ ਹੁੰਦੇ ਆ, ਉਹ ਤਾਂ ਲਗਭਗ ਸਾਰਿਆਂ ਨੂੰ ਪਤਾ ਹੀ ਹੁੰਦਾ ਆ, ਬਟ ਜਿਹੜੇ ਆ ਲੋਕਲ ਕਮਿਊਨਿਟੀ ਦੇ ਜਿਹੜੇ ਇਲੈਕਸ਼ਨ ਹੁੰਦੇ, ਜਿੱਦਾਂ ਕੌਂਸਲ ਦੇ ਇਲੈਕਸ਼ਨ ਜਿਹੜੇ ਹੁਣ ਤੁਸੀਂ ਕਰ ਰਹੇ ਆ, ਤੇ ਇਹਦਾ ਭਾਜੀ ਕਿਹੜੇ ਕਿਹੜੇ ਕੰਮ ਹੁੰਦੇ ਇਹਨਾਂ ਦੇ, ਜਿੱਦਾਂ ਜਿਹੜੇ ਆਪਣੇ ਬੰਦਿਆਂ ਨੂੰ ਜਿੱਦਾਂ ਨਹੀਂ ਪਤਾ ਹੈਗਾ ਕਿ ਉਹਨਾਂ ਨੂੰ ਜਿੱਦਾਂ ਪਤਾ ਲੱਗ ਜਾਵੇ ਕਿ ਇਹ ਵੋਟ ਪਾਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ?
ਹਾਂਜੀ। ਇਹ ਜੀ ਜਿਹੜੇ ਆਪਣੇ ਇੱਕ ਹੁੰਦੀ ਹੈ ਨੈਸ਼ਨਲ ਕਾਨਫਰੰਸ, ਨੈਸ਼ਨਲ ਇਲੈਕਸ਼ਨਸ, ਇੱਕ ਹੁੰਦੀ ਹੈ ਲੋਕਲ ਇਲੈਕਸ਼ਨ।
ਹਾਂਜੀ। ਜੀ।
ਲੋਕਲ ਇਲੈਕਸ਼ਨ ਜਿਹਨਾਂ ਨੂੰ ਇੰਡੀਆ ਦੇ ਵਿੱਚ MC ਦੀ ਇਲੈਕਸ਼ਨ ਵੀ ਕਹਿ ਦਿੰਦੇ ਆ, ਸ਼ਹਿਰਾਂ ਦੀ ਇਲੈਕਸ਼ਨ।
MC ਦੀ। ਜੀ।
ਤੇ ਇਹ ਜਿਹੜੀ ਸ਼ਹਿਰਾਂ ਦੀ ਇਲੈਕਸ਼ਨ ਵਾ, ਇਹਨਾਂ ਦੇ ਮੇਨਲੀ ਜਿਹੜੇ ਕੰਮ ਹੁੰਦੇ ਆ, ਸ਼ਹਿਰ ਨੂੰ ਯੂਨਿਟਰੀ ਸਿਸਟਮ ਨੂੰ ਜਿਹੜਾ ਹੁੰਦਾ ਉਹਨੂੰ ਡਿਵੈਲਪ ਕਰਨਾ ਹੁੰਦਾ ਸ਼ਹਿਰ ਨੂੰ, ਵੀ ਇਹਦੇ ਸ਼ਹਿਰ ਦੇ ਵਿੱਚ ਕੀ ਚਾਹੀਦਾ, ਸਕੂਲ ਕਿੰਨੇ ਚਾਹੀਦੇ ਆ, ਫੁੱਟਪਾਥ ਕਿੱਦਾਂ ਦੇ ਚਾਹੀਦੇ ਆ, ਪਲਾਂਟ ਕਿਹੜੇ ਲਾਣੇ ਆ, ਬੱਸ ਅੱਡੇ ਕਿੱਥੇ ਚਾਹੀਦੇ ਆ, ਸੜਕ ਡਿਵੈਲਪਮੈਂਟ ਸਾਰੀ ਹੁੰਦੀ ਆ।
ਜੀ। ਅੱਛਾ ਜੀ।
ਇਹ ਸਾਰਾ ਜਿਹੜਾ ਹੈਗਾ ਇਹ ਯੂਨਿਟਰੀ ਪਲਾਨ ਦੇ ਥੱਲੇ ਆਉਂਦਾ, ਜਿਹਨੂੰ ਕੌਂਸਲ ਲੁੱਕ ਆਫਟਰ ਕਰਦੀ ਆ, ਜਿੱਦਾਂ ਹੁਣ papakura ਕੌਂਸਲ ਵਾ।
ਠੀਕ। ਹਾਂਜੀ।
ਤੇ ਇਹਨੂੰ ਇਨਫਰਾਸਟ੍ਰਕਚਰ ਵੀ ਇਹ ਕਹਿ ਦਿੰਦੇ ਆ। ਇਨਫਰਾਸਟ੍ਰਕਚਰ ਦੇ ਥੱਲੇ ਸਾਰਾ ਕੁਛ ਆ ਜਾਂਦਾ ਜੀ, ਰੋਡਾਂ, ਸੀਵਰੇਜ ਸਿਸਟਮ ਅਤੇ ਸਕੂਲਸ, ਫੁੱਟਪਾਥ, ਇਹ ਸਾਰੀਆਂ ਚੀਜ਼ਾਂ ਇਨਫਰਾਸਟ੍ਰਕਚਰ ਥੱਲੇ ਆਉਂਦੀਆਂ ਜੀ, ਯੂਨਿਟਰੀ ਪਲਾਨ ਥੱਲੇ।
ਜੀ।
ਤੇ ਇਹ ਮੇਨ ਆ ਜੀ ਜਿਹੜਾ ਹੈਗਾ ਕੌਂਸਲ ਦੇ ਜਿੰਨੇ ਵੀ ਆਪਣੇ ਜੋ ਵੀ ਕੌਂਸਲ 'ਚ ਕੰਮ ਕਰਦੀ ਆ, ਉਹਨਾਂ ਦੀ ਲੁੱਕ ਆਫਟਰ ਕਰਦੀ ਆ।
ਜੀ ਭਾਜੀ।
ਤੇ ਲੇਕਿਨ 2010 'ਚ ਸੁਪਰ ਸਿਟੀ ਬਣ ਗਿਆ ਸੀ। ਉਸ ਟਾਈਮ ਕੌਂਸਲ ਉੱਦਾਂ ਕੌਂਸਲ ਹੈਗੀਆਂ, ਲੇਕਿਨ ਮੇਨ ਜਿਹੜੀ ਪਾਵਰ ਵਾ ਕੌਂਸਲ ਦੀ ਉਹ ਸੁਪਰ ਸਿਟੀ ਕੋਲ ਚਲ ਗਈ ਜੀ।
ਹਾਂਜੀ। ਸੁਪਰ ਸਿਟੀ ਉਹ papakura ਅਲੱਗ ਹੋ ਜਿੱਦਾਂ ਉਹਦੇ ਵਿੱਚ
ਨਹੀਂ, papakura ਵਿੱਚ ਹੀ ਹੈ ਜੀ, ਲੇਕਿਨ ਹੁਣ ਡਿਸੀਜਨ ਮੇਕਰ ਜਿਹੜੀ ਬਾਡੀ ਆ ਉਹ ਸੁਪਰ ਸਿਟੀ ਆ।
ਮੈਨੂੰ ਵੈਸੇ। ਅੱਛਾ ਜੀ।
ਇਹ ਅਸੀਂ ਜਿਹੜੀ ਹੋਗੀ ਹੈਗੀ ਕੌਂਸਲ ਆ, ਕੌਂਸਲ ਆਪਣਾ ਬਣਾ ਕੇ ਪਲਾਨ ਉਹਨਾਂ ਨੂੰ ਸੁਪਰ ਸਿਟੀ ਨੂੰ ਦੇਣਾ ਪੈਂਦਾ।
ਓਕੇ।
ਪਹਿਲਾਂ ਜਿਹੜੀ ਸੁਪਰ ਸਿਟੀ ਹੈ ਨਾ, ਤਾਂ ਉਸ ਟਾਈਮ ਜਿਹੜੀ ਡਿਸੀਜਨ ਵਾ ਉਹ ਲੋਕਲ ਕੌਂਸਲ ਖੁਦ ਬਣਾ ਸਕਦੀ ਸੀ। ਹੁਣ ਇਸ ਟਾਈਮ 2010 ਤੋਂ ਇੱਕ ਇਹ ਫਰਕ ਹੈ।
ਅੱਛਾ ਜੀ।
ਹਾਂਜੀ, ਇਸ ਕਰਕੇ ਹੁਣ ਅੱਜ ਕੱਲ੍ਹ ਸੁਪਰ ਸਿਟੀ ਦਾ ਨਾਂ ਜਿਹੜਾ 2010 ਤੋਂ ਉਹ ਕਾਫੀ ਚੱਲ ਰਿਹਾ ਜੀ।
ਜੀ ਗੱਲ ਭਾਜੀ, ਜਿਹੜੇ ਆਪਣੇ ਨਾਰਮਲ ਹੁਣ ਜਿੱਦਾਂ ਆਪਾਂ ਲੈ ਕੇ ਚੱਲੋਗੇ ਆਪਣੇ ਬਾਹਰਲੇ ਪੰਜਾਬੀ ਭਾਈਚਾਰੇ ਤੋਂ ਅਤੇ ਹੋਰ ਆਪਣੇ ਬਾਹਰੋਂ ਜਿੱਦਾਂ ਇੰਡੀਆ ਤੋਂ ਲਾ ਲਓ, ਹੋਰ ਵੀ ਕੋਈ ਕੰਟਰੀ ਤੋਂ ਬੰਦੇ ਆ ਰਹੇ ਆ ਜਿੱਦਾਂ, ਜਿਨ੍ਹਾਂ ਦੇ ਨਾਲ ਹੁਣ ਵੀਜ਼ਾ ਫਰੋਡ ਵਗੈਰਾ ਹੋਇਆ, ਉਹਨਾਂ ਦੇ ਵੀ ਤੁਸੀਂ ਕੋਈ ਗਾਹਾਂ ਜਾ ਕੇ ਜਿੱਦਾਂ ਤੁਹਾਡੇ ਜੇ ਇਹਦੇ ਵਿੱਚ ਜਿੱਤ ਹੁੰਦੀ ਆ ਤੇ ਤੁਸੀਂ ਉਹਨਾਂ ਦੀ ਜਾ ਕੇ ਵੀ ਹੈਲਪ ਕਰ ਸਕਦੇ ਹੋ ਕਿ ਉਹ ਡਿਫਰੈਂਟ ਹੁੰਦਾ ਹੈ ਜਿੱਦਾਂ?
ਹਾਂਜੀ ਹਾਂਜੀ। ਉਹ ਜੀ ਜਿਹੜੀ ਇਮੀਗ੍ਰੇਸ਼ਨ ਸਿਸਟਮ ਆ, police, immigration, custom department, military, ਇਹ ਸੈਂਟਰ ਗੌਰਮੈਂਟ ਥੱਲੇ ਹੁੰਦੀ ਆ।
ਹਾਂਜੀ। ਇਹ ਸੈਂਟਰ ਥੱਲੇ ਹੁੰਦੀ ਆ।
ਹਾਂਜੀ, ਇਹਦੇ ਵਿੱਚ ਲੋਕਲ ਕੌਂਸਲ ਦਾ ਕੋਈ ਇੰਟਰਫੇਰੈਂਸ ਨਹੀਂ।
ਜੀ।
ਲੋਕਲ ਕੌਂਸਲ ਨੇ ਸਿਰਫ ਸਿਟੀ ਨੂੰ ਡਿਵੈਲਪ ਕਰਨਾ, ਤੇ ਇਸ ਕਰਕੇ ਇਹ ਜਿਹੜਾ ਹੈਗਾ ਜੇ ਜੋ ਵੀ ਮਸਲੇ ਹੈਗੇ ਇਮੀਗ੍ਰੇਸ਼ਨ ਹੀ ਹੈਂਡਲ ਕਰਦੀ ਹੈ ਉਹਨੂੰ।
ਅੱਛਾ, ਤੁਸੀਂ ਤੁਹਾਡੇ ਅੰਡਰ ਨਹੀਂ ਹੈਗਾ ਜਿੱਦਾਂ ਇਹ?
ਹਾਂਜੀ, ਉਹ ਸਾਡੇ ਅੰਡਰ ਨਹੀਂ ਜੀ ਹੁੰਦਾ।
ਜੀ। ਅਤੇ ਜਿਹੜੇ ਜਿੱਦਾਂ ਹੁਣ ਭਾਜੀ ਆਪਣੇ ਰੋਡਾਂ ਦੇ ਉੱਪਰ ਬਾਈਕ ਵਗੈਰਾ ਜਿੱਦਾਂ ਕਰਦੇ ਆ, ਉਹ ਬਾਈਕ ਚਲਾਉਂਦੇ ਆ ਜਿੱਦਾਂ ਇਹ ਗਰੁੱਪਾਂ ਦੇ ਵਿੱਚ ਅਤੇ ਸ਼ੀਸ਼ੇ ਤੋੜਦੇ ਆ ਸ਼ੋਪਾਂ ਦੇ, ਰੋਬਰੀ ਵਗੈਰਾ ਕਰਦੇ ਆ, ਉਹਦੇ ਲਈ ਭਾਜੀ ਕੀ ਹੈਗਾ ਫਿਰ ਤੁਹਾਡੇ ਸਿਸਟਮ ਦਾ?
ਹਾਂਜੀ, ਉਹ ਤੇ ਉਹਦੇ ਲਈ ਜੀ ਬਿਲਕੁਲ ਅਸੀਂ ਉਹ ਜਿਹੜੀ ਬਿਨਾਂ ਉਹ ਨਾ ਤਾਂ ਉੱਤੇ ਲਾਇਸੈਂਸ ਪਲੇਟ ਹੁੰਦੀ ਹੈ ਮੋਟਰ ਬਾਈਕ 'ਤੇ, ਅਤੇ ਇੱਕ ਸੜਕ 'ਤੇ ਉਹ ਟ੍ਰੈਫਿਕ ਨੂੰ ਵੀ ਖਰਾਬ ਕਰਦੇ ਆ ਅਤੇ ਲੜਾਈਆਂ ਝਗੜੇ ਵੀ ਕਰਦੇ ਆ।
ਜੀ। ਜੀ।
ਉਹਦੇ ਲਈ ਜਿਹੜੀ ਲੋਕਲ ਕੌਂਸਲ ਹੁੰਦੀ ਆ, ਉਹਨਾਂ ਨੇ ਉਹਦੀ ਡਿਊਟੀ ਹੁੰਦੀ ਆ ਆਪਣੇ ਆਪਣੇ ਏਰੀਆ ਨੂੰ ਕਿੱਦਾਂ ਸੇਫ ਰੱਖਣਾ।
ਜੀ।
ਉਹ 'ਚ ਜਿਹੜਾ papakura ਵਾ, ਉਹਦੇ ਅੰਦਰ ਅਸੀਂ ਜਿਹੜੇ ਕੈਮਰਾਸ ਵਾ, ਅਸੀਂ ਕੈਮਰੇ ਜਿਹੜੇ ਆ ਉਹ ਹੋਰ ਵਧਾ ਦੇਣੇ ਜੇ ਅਸੀਂ ਪਾਵਰ 'ਚ ਆਉਂਦੇ ਹਾਂ।
ਜੀ। ਜੀ।
ਉਹ ਕੈਮਰੇ ਵਧਾ ਦਿਆਂਗੇ, ਉਹਦੇ ਨਾਲ ਜਿਹੜਾ ਅੱਜ ਕੱਲ੍ਹ ਉਹ ਜਿਹੜਾ ਵੀ ਕੋਈ ਇਲਤਾਂ ਕਰੂਗਾ ਜਾਂ ਕੋਈ ਸ਼ੀਸ਼ੇ ਤੋੜੂਗਾ, ਲੜਾਈ ਝਗੜਾ ਕਰੂਗਾ ਜਾਂ ਮੋਟਰ ਬਾਈਕ ਵਾਲੇ ਆ, ਉਹਨਾਂ ਨੂੰ ਫੜਨਾ ਸੌਖਾ ਹੋ ਜਾਊਗਾ।
ਜੀ।
ਇਹ ਅਸੀਂ ਜਿਹੜੀ ਪਲਾਨ ਬਿਲਕੁਲ ਸਾਡੇ ਕੋਲ ਹੈਗਾ ਜੀ, ਅਸੀਂ ਉਹਨਾਂ ਨੂੰ ਬਿਲਕੁਲ ਸਿਟੀ ਤੋਂ ਬਾਅਦ ਉਹਨਾਂ ਨੂੰ ਨੱਥ ਪਾਵਾਂਗੇ ਕਿ ਜਿਹੜਾ ਜ਼ਰੂਰੀ ਆ, ਕਿਉਂਕਿ ਉਹ ਤਾਂ ਜਿੱਥੇ ਦੇਖਦੇ ਆ ਲੜਾਈ ਫਿਰਦੇ ਆ ਜੀ ਮੋਟਰਸਾਈਕਲ, ਉਹਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ ਜੀ।
ਜੀ। ਜੀ। ਜੀ। ਕਿਉਂਕਿ ਇਹ ਚੀਜ਼ ਜਿੱਦਾਂ ਇੱਦਾਂ ਕਿ ਜਿੱਦਾਂ ਸ਼ੋਪਾਂ 'ਤੇ ਰੋਬਰੀ ਵਗੈਰਾ ਹੁੰਦੀ, ਜਿੱਦਾਂ ਡਰੱਗ ਵੀ ਲੋਕ ਨਿਆਣੇ ਜਿਹੜੇ ਬੱਚੇ ਜਿੱਦਾਂ ਟੀਨੇਜਰ ਉਹ ਡਰੱਗ ਕਰਦੇ ਆ, ਅਤੇ ਸਕੂਲਾਂ ਦੇ ਕੋਲ ਜਿੱਦਾਂ ਆਪਾਂ ਜਦ ਸਕੂਲ ਤੋਂ ਆਪਾਂ ਬਾਹਰ ਨਿਕਲਦੇ ਹਾਂ, ਆਪਾਂ ਜਦ ਆਪਾਂ ਵਿਚਰਦੇ ਹਾਂ ਲੋਕਲ ਵਿੱਚ, ਅਤੇ ਕਾਫੀ ਜ਼ਿਆਦਾ ਆਪਾਂ ਐਡਵਰਟਾਈਜ਼ ਕਾਫੀ ਜ਼ਿਆਦਾ ਚੱਲਦੀ ਰਹਿੰਦੀ ਹੈ।
ਹਾਂਜੀ ਹਾਂਜੀ
ਜਿਹੜੇ ਬੱਸ ਸਟੋਪ ਆ ਉਹਨਾਂ ਦੇ ਉੱਪਰ ਐਡਵਰਟਾਈਜ਼ ਹੁੰਦੀ ਹੈ, ਸ਼ਰਾਬ ਦੀ ਲੱਗੀ ਹੁੰਦੀ ਹੈ, ਕੋਈ ਚੀਜ਼ ਵੇਪ ਦੀ ਹੁੰਦੀ ਆ, ਉਹਦੇ 'ਤੇ ਵੀ ਕੁਛ ਐਕਸ਼ਨ ਲਓਗੇ ਜਿੱਦਾਂ? ਕਿਉਂਕਿ ਜਿੱਦਾਂ ਹੁਣ ਟੀਨੇਜਰ ਬੱਚੇ ਆ, ਉਹਨਾਂ ਜਦ ਕਾਲਜ ਦੇ ਵਿੱਚੋਂ ਨਿਕਲਣਾ, ਹਰੇਕ 100-200 ਮੀਟਰ 'ਤੇ ਬੱਸ ਸਟੋਪ ਹੈਗਾ ਆ, ਅਤੇ ਉਹਦੇ ਵਿੱਚ ਜਦ ਬੱਚੇ ਜਾ ਕੇ ਉਹ ਚੀਜ਼ ਨੂੰ ਦੇਖਦੇ ਆ ਤਾਂ ਮੈਨੂੰ ਲੱਗਦਾ ਉਹ ਉਹਨਾਂ 'ਤੇ ਪ੍ਰਭਾਵ ਪੈਂਦਾ ਹੈ ਬੱਚਿਆਂ 'ਤੇ ਉਹ ਚੀਜ਼ ਕਰਨ ਵਾਸਤੇ।
ਹਾਂਜੀ, ਬਿਲਕੁਲ ਪੈਂਦਾ ਜੀ। ਜਿਹੜਾ ਇਹ ਵੇਪ ਸ਼ੋਪਾਂ, ਉਹ papakura ਦੇ ਅੰਦਰ ਅਸੀਂ ਇੱਕ ਦੋ ਕੁਝ ਸ਼ੋਪਾਂ ਦੀ ਮੈਂ ਤੁਹਾਨੂੰ ਦੱਸ ਦਿੰਦਾ ਜੀ, ਸੈਂਸ਼ਨ ਸਟਰੀਟ 'ਤੇ ਆ, ਬਰੋਡਵੇ ਰੋਡ 'ਤੇ, 100 ਮੀਟਰ ਦੇ ਅੰਦਰ ਦੋ ਸ਼ਾਪਾਂ ਵੇਪ ਦੀਆਂ ਜੀ।
ਵੇਪ ਦੀਆਂ। ਜੀ।
ਤੇ ਜਿਹੜੀਆਂ ਵੇਪ ਸ਼ਾਪਾਂ ਤੇ ਲਿਕਰ ਸਟੋਰ, ਉਹਨਾਂ ਨੂੰ ਘਟਾਉਣ ਦੀ ਲੋੜ ਵਾ।
ਜੀ।
ਤੇ ਜਦ ਕਿ ਜਿਹੜੀ ਉਹਨਾਂ ਨੂੰ ਖਰੀਦਣ ਦੀ ਏਜ ਵਾ, ਉਹ ਵਧਾਉਣ ਦੀ ਲੋੜ ਵਾ।
ਜੀ।
ਉਹਨੂੰ ਅਸੀਂ ਜਿਹੜੀ ਹੁਣ ਸਾਡੀ love papakura ਟੀਮ ਆ, ਅਸੀਂ ਉਹਨੂੰ ਉਹਦੇ ਅਗੇਂਸਟ ਵਾ ਵੇਪ ਸ਼ਾਪਾਂ ਦੇ, ਲਿਕਰ ਸਟੋਰਾਂ ਦੇ, ਕਿਉਂਕਿ ਉਹਦੇ ਨਾਲ ਲੜਾਈ ਝਗੜੇ ਵੱਧ ਰਹੇ ਆ, ਉਹਨਾਂ ਦੀ ਕਮਿਊਨਿਟੀ ਦੇ ਵਿੱਚ ਲਫੜਾ ਹੋ ਰਿਹਾ, ਉਹਨਾਂ ਵਾਲੀ ਕਮਿਊਨਿਟੀ ਡਿਸਟਰਬ ਹੋ ਰਹੀ ਆ।
ਜੀ।
ਇਹ ਸਾਰੀ ਕੌਂਸਲ ਦੀ ਹੁੰਦੀ ਹੈ ਕਿ ਕੌਂਸਲ ਲਾਇਸੈਂਸ ਕਿਉਂ ਦਿੰਦੀ ਹੈ ਉਹਨਾਂ ਚੀਜ਼ਾਂ ਨੂੰ। ਕੌਂਸਲ ਪ੍ਰੋਵਾਈਡ ਕਰਦੀ ਹੈ ਲਾਇਸੈਂਸ, ਤਾਂ ਹੀ ਉਹ ਸ਼ਾਪਾਂ ਖੁੱਲ੍ਹਦੀਆਂ। ਜੇ ਕੌਂਸਲ ਉਹਨਾਂ ਤੇ ਸਟ੍ਰਿਕਟ ਹੋਊਗੀ, ਉਹ ਸ਼ਾਪਾਂ ਖੁੱਲ੍ਹਣੀ ਆਪੇ ਬੰਦ ਹੋ ਜਾਊਗੀ, ਲੜਾਈ ਝਗੜੇ ਵੀ ਘੱਟ ਜਾਊਗੇ।
ਜੀ।
ਹਾਂਜੀ।
ਸਹੀ ਆ। ਸੋ ਇਹ ਚੀਜ਼ ਨੂੰ ਲੈ ਕੇ ਜਿੱਦਾਂ ਇਹ ਚੀਜ਼ 'ਤੇ ਆਪਣੇ ਜੇ ਤੁਹਾਡੀ ਜਿੱਦਾਂ ਇਹ ਤੁਸੀਂ ਇਹ ਵਿਨਰ ਦੇ ਵਿੱਚ ਆਉਂਦੇ ਆ ਤੇ ਤੁਹਾਡੇ ਪਹਿਲ ਆਧਾਰ 'ਤੇ ਇਹ ਵਾਲਾ ਤੁਹਾਡਾ ਹੈਗਾ ਆ, ਜਿੱਦਾਂ ਤੁਸੀਂ ਇਹਨੂੰ ਇੱਥੇ ਐਕਸ਼ਨ ਲਓਗੇ ਜਿੱਦਾਂ ਇਹ ਵਾਲੀ ਚੀਜ਼ 'ਤੇ ਨਾ?
ਪਹਿਲਾਂ ਜੀ ਅਸੀਂ ਇਹ ਸ਼ਾਪਾਂ ਤੇ ਐਕਸ਼ਨ ਲਵਾਂਗੇ, ਕਿਉਂਕਿ ਉਹਨਾਂ ਨੂੰ ਕੋਈ ਲਿਮਟ ਕੀਤੀ ਜਾਵੇ ਕਿ ਇੱਕ ਸ਼ਹਿਰ ਦੇ ਅੰਦਰ ਇੰਨੇ ਇੰਨੀਆਂ ਸ਼ਾਪਾਂ ਖੁੱਲ੍ਹੀਆਂ ਤੇ ਉਹਦੇ ਨਾਲ ਇੱਕ ਤਾਂ ਜਿਹੜੀਆਂ ਬਿਮਾਰੀਆਂ ਜ਼ਿਆਦਾ ਲੱਗਦੀਆਂ ਜੀ ਵੇਪ ਸ਼ਾਪਾਂ ਨਾਲ, ਇੱਕ ਉਹਨਾਂ ਜਿਹੜੇ ਜਿਹੜੇ ਬੱਚੇ ਪੀਂਦੇ ਆ ਉਹ ਪੜ੍ਹਾਈ ਨਹੀਂ ਕਰ ਰਹੇ, ਸਕੂਲ ਛੱਡ ਦਿੰਦੇ ਆ।
ਜੀ। ਜੀ। ਜੀ।
ਉਹਦੇ ਲਈ ਇੱਕ ਯੂਥ ਪ੍ਰੋਗਰਾਮ ਅਸੀਂ ਹੈਗਾ ਯੂਥ ਡਿਵੈਲਪਮੈਂਟ।
Youth development.
ਹਾਂਜੀ, ਜਿਹੜਾ ਇੱਕ ਯੂਥ 'ਤੇ ਕੰਮ ਕਰੂ, ਯੂਥ ਡਿਵੈਲਪਮੈਂਟ, ਯੂਥ ਇੰਗੇਜਮੈਂਟ ਤੇ ਯੂਥ ਰਿਫਾਰਮ, ਉਹ ਤਿੰਨ ਚੀਜ਼ਾਂ 'ਤੇ ਅਸੀਂ ਕੰਮ ਕਰਾਂਗੇ।
ਜੀ।
ਤੇ ਜਿਹਨਾਂ ਨੌਜਵਾਨ ਆ ਉਹਨਾਂ ਲਈ ਟ੍ਰੇਨਿੰਗ ਇੰਸਟੀਚਿਊਟ 'ਤੇ ਅਸੀਂ ਖੋਲ੍ਹਣ ਦੀ ਕੋਈ ਸੋਚ ਰਹੇ ਹਾਂ, ਜੇ ਸਾਡੀ ਅਸੀਂ ਪਾਵਰ ਚਾਹੁੰਦੇ ਹਾਂ।
ਜੀ।
ਤੇ ਉਹ ਟ੍ਰੇਨਿੰਗ ਨਾਲ ਕੀ ਹੋਊਗਾ, ਜਿੱਦਾਂ ਆਪਣੇ ITI ਹੁੰਦੀ ਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਪਲੰਬਰ ਦੀ, ਇਲੈਕਟ੍ਰੀਸ਼ਨ ਦੀ, ਤੇ ਉਹਦੇ ਲਈ ਪੜ੍ਹਾਈ ਵੀ ਜਿਹੜੀ ਉਹ ਸਸਤੀ ਕੀਤੀ ਜਾਊਗੀ। ਜਿੱਦਾਂ ਆਪਣੇ ਕਈ ਇੰਸਟੀਚਿਊਟ ਖੋਲ੍ਹ ਦੇਵਾਂਗੇ ਕੋਈ ਨਾ ਕੋਈ।
ਜੀ ਜੀ ਜੀ। ਉਹੀ ਕਿ ਤੁਸੀਂ ਨਾਲ ਦੇ ਨਾਲ ਮੈਂਟਲ ਹੈਲਥ ਦੇ ਵੀ ਵਰਕ ਇਹਦੇ ਵਿੱਚੇ ਕਰੋਗੇ ਜਿੱਦਾਂ ਨਾ?
ਮੈਂਟਲ ਹੈਲਥ ਦਾ ਇਹ ਹੈ ਜੀ, ਜਿਹੜਾ ਮੈਂਟਲ ਹੈਲਥ ਵਾ, ਮੈਂਟਲ ਹੈਲਥ ਨੂੰ ਕੰਟਰੋਲ ਕਰਨਾ ਬਹੁਤ ਸੌਖਾ, ਕਿਉਂਕਿ ਮੈਂ papakura ਕਲੱਬ ਲਈ 23 ਸਾਲ ਤੋਂ ਮੈਂਬਰ ਹਾਂ, ਵਲੰਟੀਅਰ ਕੰਮ ਕਰਦਾ ਮੈਂ।
ਜੀ।
ਉੱਥੇ ਮੈਂ ਮੈਂਟਲ ਹੈਲਥ ਵਾਲੇ ਜੀ ਬੰਦਿਆਂ ਨੂੰ ਟ੍ਰੇਨਿੰਗ ਕਰਵਾਉਣਾ। ਮੈਂਟਲ ਹੈਲਥ ਦੇ ਅੰਦਰ ਜਿਹੜੇ ਈਵਨ ਕਿ ਜਿਹੜੇ ਔਟਿਜ਼ਮ ਪ੍ਰੋਬਲਮ ਆ, ਉਹਨਾਂ ਦੇ ਕਈ ਬੱਚੇ ਵੀ ਮੈਂ ਟ੍ਰੇਨ ਕੀਤੇ, ਜਿਹੜੇ ਕਿ ਬਕਾਇਦਾ ਸਿਲਵਰ ਮੈਡਲ ਤੇ ਗੋਲਡ ਮੈਡਲ ਲੈ ਕੇ ਗਏ ਆ।
ਜੀ। ਜੀ। ਜੀ।
ਤੇ ਉਹਦੇ ਵਾਸਤੇ ਸਾਡੇ ਲਈ ਬਹੁਤ ਸੌਖਾ ਤਰੀਕਾ ਜੀ, ਅਸੀਂ ਸਪੋਰਟਸ ਫ੍ਰੀ ਆ, ਟ੍ਰੇਨਰ ਫ੍ਰੀ ਆ ਸਾਡੇ ਕੋਲ।
ਜੀ।
ਮੈਂਟਲ ਹੈਲਥ 'ਤੇ ਕੰਮ ਕਰਨਾ ਬਹੁਤ ਸੌਖਾ ਜੀ, ਕੋਈ ਔਖਾ ਨਹੀਂ। ਪਰ ਹਾਂ, ਮੈਂ ਇਹ ਸਾਡੀ ਕਮਿਊਨਿਟੀ ਆ punjabi ਕਮਿਊਨਿਟੀ, ਉਹ ਇਹਨਾਂ ਚੀਜ਼ਾਂ ਨੂੰ ਬਿਲਕੁਲ ਧਿਆਨ ਨਹੀਂ ਦੇ ਰਹੀ।
ਜੀ। ਜੀ।
ਉਹਨਾਂ ਦਾ ਧਿਆਨ ਆ ਜਿਹੜਾ ਸਾਡੀ ਕਮਿਊਨਿਟੀ ਦਾ ਉਹ ਹੋਰ ਪਾਸੇ ਜ਼ਰੂਰ ਹੁੰਦਾ, ਲੇਕਿਨ ਜਿਹੜੀ ਸਾਈਡ 'ਤੇ ਨਹੀਂ ਹੁੰਦਾ। ਇਸ ਕਰਕੇ ਮੈਂ ਆਪਣੀ ਕਮਿਊਨਿਟੀ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਵੀ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਪ੍ਰੋਗਰਾਮ ਲਈ ਵਲੰਟੀਅਰ ਕੰਮ ਕਰਨ ਦੀ ਜ਼ਰੂਰਤ ਹੈ ਜੀ।
ਠੀਕ ਹੈ, ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਈ ਆ।
ਹਾਂਜੀ,
ਇਹਨੂੰ ਤੁਸੀਂ ਕਿੱਦਾਂ, ਇਹ ਵੀ ਤੁਹਾਡੇ ਹੈ ਵਿੱਚ ਹੁੰਦਾ ਹੈ ਉਹਦੇ?
ਬਿਲਕੁਲ ਜੀ, ਬਿਲਕੁਲ ਜੀ। ਜਿਹੜਾ ਟ੍ਰੈਫਿਕ ਦਾ, ਰੋਡਾਂ ਦਾ ਬਣਾਉਣ ਦਾ ਜਾਂ ਇਨਫਰਾਸਟ੍ਰਕਚਰ ਸਿਸਟਮ ਆ, ਉਹ ਬਿਲਕੁਲ ਜੀ ਕੌਂਸਲ ਦਾ ਕੰਮ ਆ। ਅੱਛਾ, ਹੁਣ ਜਿਹੜੀ ਸਾਡੀ ਟ੍ਰੈਫਿਕ ਆ ਪਰਚੈਸਟਰ ਰੋਡ, ਪਾਪੇ ਕੋਲ ਮਿਲ ਰੋਡ, ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਆ।
ਜੀ।
ਉਹਦੇ ਲਈ ਅਸੀਂ ਜਿਹੜਾ ਮਿਲ ਰੋਡ ਆ, ਮਿਲ ਰੋਡ ਨੂੰ ਅਪਗ੍ਰੇਡ ਕਰ ਰਹੇ ਹਾਂ।
ਹਾਂਜੀ। ਜੀ।
ਪਰ ਲੇਕਿਨ ਉਹਦੇ ਵਿੱਚ ਥੋੜ੍ਹਾ ਜਿਹਾ, ਕਿਉਂਕਿ ਉੱਥੇ ਚਾਰ ਲਾਈਨਾਂ ਤਿਆਰ ਕਰਨੀਆਂ ਜੀ, ਤੇ ਕੁਛ ਜਿਹੜੀ ਏਰੀਆ ਹੈਗਾ ਉੱਥੋਂ ਸਾਨੂੰ ਘਰ ਖਰੀਦਣੇ ਪੈਣੇ ਆ ਕੌਂਸਲ ਨੂੰ ਜੀ।
ਜੀ। ਅੱਛਾ ਜੀ।
ਜੇ ਅਸੀਂ ਪਾਵਰ 'ਚ ਆਉਂਦੇ ਹਾਂ, ਉਹ ਮੈਂ ਇੱਕ ਬਿਲਡਰ ਨਾਲ ਪਲਾਨ ਕੀਤੀ ਸੀ, ਕਿਸੇ ਬਿਜ਼ਨਸਮੈਨ ਨਾਲ, ਕਿ ਜਿਹੜਾ ਬਸ ਸਭ ਤੋਂ ਵੱਡਾ ਇਸ਼ੂ ਆ ਜੀ, ਉਹ ਮੋਟਰਵੇ ਤੋਂ ਲੈ ਕੇ ਮੈਨਕਾ ਦੇ ਰੀਡ ਰੋਡ ਤੇ ਤੇ ਅਗਲੀ ਜਿਹੜੀ ਟ੍ਰੈਫਿਕ ਲਾਈਟ ਆ, ਫਸਟ ਟ੍ਰੈਫਿਕ ਲਾਈਟ ਆਉਂਦੀ ਆ, ਉੱਥੇ ਤੱਕ ਜਿਹੜਾ ਟ੍ਰੈਫਿਕ ਬਹੁਤ ਕੰਜਸਟਡ ਵਾ, ਉਹ ਘਰ ਵਾ ਜੀ, ਉੱਥੇ ਕਿਤੇ ਜਿਹੜਾ ਚੌੜ ਰੋਡ ਵਾ ਉਹਨੂੰ ਬੜਾ ਕਰਨਾ ਔਖਾ।
ਜੀ। ਜੀ।
ਉਹ ਘਰਾਂ ਨੂੰ ਖਰੀਦਿਆ ਜਾਊਗਾ, ਉਹਨਾਂ ਨੂੰ ਤੋੜਿਆ ਜਾਊਗਾ, ਤੋੜ ਕੇ ਉਹਦੇ ਸੈਕਸ਼ਨ ਛੋਟੇ ਕਰਕੇ ਬਾਕੀ ਹਿੱਸਾ ਸੜਕ 'ਚ ਲਿਆ ਜਾਊਗਾ ਜੀ। ਉਹਨਾਂ ਚਾਰ ਲਾਈਨਾਂ ਜਿਹੜੀਆਂ ਮਿਲ ਰੋਡ ਦੀਆਂ ਟ੍ਰੈਫਿਕ ਕੰਟਰੋਲ ਨੂੰ ਸਿੱਧੀ ਕਲੀਵਡਨ ਨੂੰ ਟ੍ਰੈਫਿਕ ਜਾਊਗੀ।
ਜੀ।
ਇਹ ਅਸੀਂ ਮੇਨਕਾ ਕੌਂਸਲ ਤੇ papakura ਕੌਂਸਲ ਇਹ ਰਲ ਕੇ ਪ੍ਰੋਜੈਕਟ 'ਤੇ ਕੰਮ ਕਰੂਗੇ ਜੀ।
ਜੀ। ਮਤਲਬ ਕਿ ਇਹ ਜਿਹੜਾ ਰੂਲ ਵਾ ਜਿੱਦਾਂ ਇੱਦਾਂ ਦਾ ਨਹੀਂ ਹੈਗਾ ਜਿੱਦਾਂ ਆਪਣੇ ਉੱਥੇ ਚੱਲਦਾ ਹੈਗਾ ਕਿ ਲੈਂਡ ਪੂਲਿੰਗ ਦਾ ਹੋ ਗਿਆ ਜੀ, ਹੈ ਨਾ, ਕਿ ਉਹਨਾਂ ਤੋਂ ਜ਼ਮੀਨਾਂ ਲੈ ਲਓ ਅਤੇ ਉਹਨਾਂ ਨੂੰ ਕੁਛ ਦਿਓ ਨਾ, ਇੱਦਾਂ ਦਾ ਨਹੀਂ ਹੈਗਾ। ਮਤਲਬ ਜਿਹੜੇ ਤੁਸੀਂ ਘਰ ਲੈਣੇ ਉਹਨਾਂ ਨੂੰ ਖਰੀਦ ਲੈਣੇ ਘਰ, ਉਹ ਘਰ ਖਰੀਦ ਕੇ ਤੁਸੀਂ ਉੱਥੇ ਫਿਰ ਰੋਡ ਵਗੈਰਾ ਬਣਾ ਕੇ ਜਿੱਦਾਂ।
ਨਹੀਂ ਜੀ, ਇੱਦਾਂ ਨਹੀਂ, ਉਹ ਖਰੀਦੀ ਹੋਈ, ਉਹ ਖਰੀਦੇ ਜਾਊਗੇ। ਉੱਥੋਂ ਰੋਡ ਦੀ ਲਾਈਨਾਂ ਜੋਗਾ ਥਾਂ ਛੱਡ ਕੇ ਬਾਕੀ ਉਹਨਾਂ ਨੂੰ ਮੈਂ ਐਡਵਾਈਸ ਕੀਤੀ ਸੀ ਇੱਕ ਬਿਜ਼ਨਸਮੈਨ ਨੂੰ, ਜਿਹੜਾ ਇਹ ਰੋਡ 'ਤੇ ਕੰਮ ਕਰਨ ਵਾਲੀ ਕੰਪਨੀ ਆ, ਉਹ ਜਿਹੜੇ ਹੈਗੇ ਰੋਡ ਬਣਾਉਣ ਵਾਲੀ ਕੰਪਨੀ, ਉਹ ਕਹਿੰਦੀ ਵੀ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਮੁਲਾਕਾਤ ਵੀ ਮੇਰੀ ਹੋਈ ਸੀ ਮੰਡੇ, ਉਹ ਪਿਛਲੇ ਹਫ਼ਤੇ ਸੋਮਵਾਰ ਮੇਰੀ ਉਹਨਾਂ ਗੱਲਬਾਤ ਸੀ।
ਜੀ। ਜੀ। ਜੀ।
ਉਹ ਕਹਿੰਦੇ ਵੀ ਉਹ ਥਾਂ ਨੂੰ ਮੈਂ ਹੀ ਉਹਨੂੰ ਗਾਈਡ ਕੀਤਾ ਸੀ ਵੀ ਉਹ ਅੱਧੀ ਥਾਂ ਖਰੀਦ ਲਓ, ਰੋਡ ਬਣਾ ਕੇ ਜਿਹੜਾ ਬਾਕੀ ਥਾਂ ਬਚਦਾ ਉਹ ਵੇਚ ਦਿਓ, ਕਿਉਂਕਿ ਕੌਂਸਲ ਕੋਲ ਇੰਨਾ ਜ਼ਿਆਦਾ ਪੈਸਾ ਨਹੀਂ ਹੁੰਦਾ ਕਿ ਜਿਹੜੇ ਉਹ ਇੰਨੀ ਵੱਡੀ ਜਿਹੜੀ ਪ੍ਰਾਪਰਟੀਆਂ ਖਰੀਦ ਸਕੇ, ਮਿਲੀਅਨ ਮਿਲੀਅਨ 2-2 ਮਿਲੀਅਨ ਦੀ ਡਾਲਰ ਦੀ।
ਜੀ। ਜੀ। ਉਹਨਾਂ ਮੋਹਰਲਾ ਵਾ ਹਿੱਸਾ ਯੂਜ਼ ਕਰਕੇ ਪਿਛਲਾ ਆਪਣਾ ਵੇਚ ਸਕਦੇ, ਪਿਛਲਾ ਵੇਚ ਸਕਦੇ ਆ।
ਮੋਹਰਲਾ ਹਿੱਸਾ ਯੂਜ਼ ਕਰਕੇ ਪਿਛਲਾ ਹਿੱਸਾ ਜਿਹੜਾ ਉਹਨੂੰ ਕਿਸੇ ਆਪਣੇ ਜਿਹੜੇ ਪ੍ਰਾਪਰਟੀ ਡੀਲਰਸ ਹੈਗੇ ਆ ਕੰਸਟਰਕਸ਼ਨ ਕਰਨ ਵਾਲੇ, ਉਹਨਾਂ ਨੂੰ ਵੇਚ ਦਿੱਤਾ ਜਾਊਗਾ।
ਹੂੰ। ਜੀ। ਜੀ ਭਾਅ ਜੀ, ਠੀਕ ਹੈ ਭਾਅ ਜੀ। ਅਤੇ ਭਾਅ ਜੀ ਜਿੱਦਾਂ ਹੁਣ ਲੋਕਲ ਜਿਹੜੇ ਆਪਣੀਆਂ ਆਕਲੈਂਡ ਟਰਾਂਸਪੋਰਟ ਦੀਆਂ ਬੱਸਾਂ ਵਗੈਰਾ ਚੱਲਦੀਆਂ ਆ, ਜਿਹੜੇ ਉਹਦੇ ਫੇਅਰ ਵਗੈਰਾ ਆ, ਉਹਦੇ 'ਤੇ ਵੀ ਤੁਹਾਡੀ ਪਾਰਟੀ ਦਾ ਇੱਦਾਂ ਕੋਈ ਵਰਕ ਹੁੰਦਾ ਆ?
ਹਾਂਜੀ, ਉਹ ਜੀ ਹੈ ਹੈਗਾ, ਲੇਕਿਨ ਉਹ ਹਾਲ ਦੀ ਘੜੀ ਜਿਹੜਾ ਹੈਗਾ, ਪਹਿਲਾਂ ਤਾਂ ਬਹੁਤ ਸਾਰੇ ਲੋਕੀ ਟਿਕਟ ਨਹੀਂ ਲੈਂਦੇ, ਉਹਨਾਂ ਨੂੰ ਟਿਕਟ ਦੇ ਜਿਹੜਾ ਹੈਗਾ ਉੱਤੇ ਹਾਲ ਦੀ ਘੜੀ ਅਸੀਂ ਉੱਤੇ ਕੁਛ ਚੇਂਜ ਨਹੀਂ ਕਰ ਸਕਦੇ, ਕਿਉਂਕਿ ਉੱਤੇ ਕੋਈ ਇਹ ਤਾਂ ਹੈਗਾ ਵੀ ਟਿਕਟ ਲੈਣੀ ਬਹੁਤ ਜ਼ਰੂਰੀ ਹੈ ਜੀ।
ਹਾਂਜੀ। ਜੀ। ਜੀ।
ਕਈ ਲੋਕੀ ਆ ਵਿਹਲੇ ਬੈਠੇ ਸਫ਼ਰ ਕਰੀ ਜਾਂਦੇ ਆ, ਉਹਨਾਂ ਪਬਲਿਕ 'ਚ ਜਿਹੜਾ ਵਾ ਘਰੋਂ ਲੋਕੀ ਬਾਹਰ ਫਿਰੀ ਜਾਂਦੇ ਆ, ਤੇ ਇਸ ਕਰਕੇ ਉਹਨਾਂ 'ਤੇ ਹਜੇ ਅਸੀਂ ਕੋਈ ਡਾਇਰੈਕਟ ਐਕਸ਼ਨ ਨਹੀਂ ਲੈ ਸਕਦੇ।
ਜੀ। ਜੀ।
ਪਾਵਰ 'ਚ ਆਵਾਂਗੇ, ਉਹ 'ਤੇ ਕੌਂਸਲ ਨਾਲ ਗੱਲਾਂ ਡਾਇਰੈਕਟ, ਸੁਪਰ ਸਿਟੀ ਜਿਹੜੀ ਕੌਂਸਲ ਆ ਤੇ papakura ਕੌਂਸਲ, ਉਹ ਰਲ ਕੇ ਉੱਤੇ ਕੰਮ ਕਰੂਗੀ।
ਜੀ।
ਤੇ ਜਿਹੜੀਆਂ ਬੱਸਾਂ ਵਾ, ਵੈਸੇ ਅਸੀਂ ਜਿਹੜੀ ਇੱਕ ਹੋਰ ਟਰਾਂਸਪੋਰਟ ਇੱਕ ਰੂਟ ਵਾ, ਉਹ ਅਸੀਂ ਸੋਚਦੇ ਡਰੂਰੀ ਰੇਲਵੇ ਸਟੇਸ਼ਨ ਜਿਹੜਾ ਉਹ ਬਣ ਰਿਹਾ, ਜਿੱਥੇ ਮੈਂ 2016 ਚ ਕੌਂਸਲ ਨਾਲ ਗੱਲ ਕੀਤੀ ਸੀ ਡਰੂਰੀ ਰੇਲਵੇ ਸਟੇਸ਼ਨ ਤੇ।
ਜੀ।
ਉਹ ਜਿਹੜਾ ਡਰੂਰੀ ਰੇਲਵੇ ਸਟੇਸ਼ਨ, ਉੱਥੋਂ ਅਸੀਂ ਰਾਮਾ ਰਾਮਾ ਨੂੰ ਇੱਕ ਬੱਸ ਰੂਟ ਜ਼ਰੂਰ ਚਲਾਵਾਂਗੇ ਕਿ ਜਿਹੜਾ ਉਹ ਇੱਕ ਰਾਮਾ ਰਾਮਾ ਨੂੰ ਤੇ ਉਹੀ ਬੱਸ ਜਾਊਗੀ ਬੰਬੇ ਤੱਕ, ਬੰਬੇ ਤੋਂ ਵਾਪਸ ਆਊਗੀ।
ਜੀ।
ਇੱਕ ਬੱਸ ਸਰਵਿਸ ਅਸੀਂ ਇਹ ਜ਼ਰੂਰ ਆਪਣੀ ਕਮਿਊਨਿਟੀ ਦੀ ਸੇਵਾ ਲਈ ਕਿ ਜਿਹਨੇ ਬੰਬੇ ਗੁਰਦੁਆਰੇ ਜਾਣਾ ਜਾਂ ਕਿਸੇ ਪਾਸੇ ਜਾਣਾ, ਉਹ ਜਾ ਸਕਣ ਡਰੂਰੀ ਤੋਂ।
ਜੀ, ਕਿਉਂਕਿ ਆਪਣਾ ਭਾਈਚਾਰਾ ਵੀ ਹੁਣ ਕਾਫੀ ਜ਼ਿਆਦਾ ਵੱਧ ਰਿਹਾ, ਉਹਦੇ ਨਾਲ ਨਾਲ ਜਿਹੜੇ ਇੱਥੇ ਦੇ ਹੋਰ ਕਮਿਊਨਿਟੀ ਦੇ ਬੰਦੇ ਹੈਗੇ, ਜਿੱਦਾਂ ਪੈਸੀਫਿਕ ਕੰਟਰੀਆਂ ਤੋਂ ਆਉਂਦੇ ਆ, ਤੇ ਮਤਲਬ ਕਿ ਇਹਨਾਂ ਦਾ ਸਾਰਿਆਂ ਦਾ ਹੀ ਹੁੰਦਾ ਕਿ ਕੌਂਸਲ ਮਤਲਬ ਇੱਕ ਬੰਦੇ ਦੀ ਨਹੀਂ ਹੈਗੇ, ਸਾਰਾ ਗਰੁੱਪ ਹੀ ਹੁੰਦਾ ਆ।
ਹਾਂਜੀ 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 ਹਾਂਜੀ।
ਨਹੀਂ ਭਾਜੀ? ਇੱਦਾਂ ਹੀ ਆ।
ਤੇ ਇਹ ਜਿਹੜਾ ਹੋਊਗਾ ਕੋਈ ਵੀ ਕੰਮ, ਉਹ ਤਾਂ ਸਾਰਿਆਂ ਨੂੰ ਬੈਨੀਫਿਟ ਹੋਣਾ, ਉਹ ਇਕੱਲਾ ਆਪਣੀ ਕਮਿਊਨਿਟੀ ਨੂੰ ਨਹੀਂ ਹੋਣਾ, ਉਹ ਸਾਰੀਆਂ ਕਮਿਊਨਿਟੀਆਂ ਵਾਸਤੇ ਹੁੰਦਾ ਜਿਹੜਾ ਵੀ ਕੌਂਸਲ ਦਾ ਕੰਮ ਹੁੰਦਾ।
ਤੇ ਹਾਂਜੀ, ਸਾਰਿਆਂ ਨੂੰ ਜੀ। ਜੀ ਭਾਜੀ, ਤੇ ਸੀਵਰੇਜ ਨੂੰ ਲੈ ਕੇ ਭਾਜੀ ਕਿੱਦਾਂ ਆ, ਜਿਹੜਾ ਸੀਵਰੇਜ ਵਾਲਾ ਵਰਕ ਹੁੰਦਾ ਆ?
ਸੀਵਰੇਜ ਜਿਹੜਾ ਮੈਨਕਾ ਦਾ ਸੀਵਰੇਜ ਹੈ ਜੀ, ਉਹਨੂੰ ਘੱਟੋ ਘੱਟ ਜੀ ਉਹ 50-60 ਸਾਲ ਪੁਰਾਣਾ, ਤੇ ਉਹ ਗਟਰ ਦਾ ਜਿਹੜਾ ਡਾਇਆਮੀਟਰ ਉਹ ਬਹੁਤ ਛੋਟਾ।
ਹਾਂਜੀ। ਜੀ। ਛੋਟਾ, ਹਾਂਜੀ, ਘਰ ਬਹੁਤ ਬਣ ਰਿਹਾ
ਜਦ ਮੀਂਹ ਪੈਂਦਾ ਤੇ ਉੱਥੇ ਫਲੱਡ ਆ ਜਾਂਦਾ, ਕਿਉਂਕਿ ਪਹਿਲਾਂ ਉਸ ਟਾਈਮ ਉਹਨਾਂ ਨੇ ਉਸ ਹਿਸਾਬ ਨਾਲ ਬਣਾਇਆ ਸੀ ਕਿ ਉੱਥੇ ਘਾਹ ਜਿਹੜਾ ਜ਼ਿਆਦਾ ਸੀ ਤੇ ਘਰ ਘੱਟ ਸੀ। ਹੁਣ ਕੰਕਰੀਟ ਆ ਜਿਹੜੀ, ਕੰਕਰੀਟ ਜਿਹੜੀ ਹੈਗੀ ਆ, ਉਹ ਪਾਣੀ ਸੋਕ ਨਹੀਂ ਕਰਦੀ, ਇਸ ਕਰਕੇ ਉੱਥੇ ਫਲੱਡ ਦੀ ਸਿਚੁਏਸ਼ਨ ਬਣੀ ਰਹਿੰਦੀ ਆ।
ਬਸ ਉਹ ਘੱਟ। ਹਾਂਜੀ। ਜੀ।
ਪਾਪੇ ਕੋਰੇ ਦੀ ਘੜੀ ਏਰੀਆ 'ਚ ਹਾਲ ਦੀ ਘੜੀ ਠੀਕ ਆ, ਲੇਕਿਨ ਫਿਊਚਰ 'ਚ ਅਸੀਂ ਜੇ ਪਾਵਰ ਚਾਹੁੰਦੇ ਆ, ਅਸੀਂ ਉਹਨਾਂ ਦੇ ਜਿਹੜੇ ਸੀਵਰੇਜ ਉਹ ਪਹਿਲੇ ਇੰਨੇ ਸਾਈਜ਼ ਦੇ ਪਾਵਾਂਗੇ ਕਿ ਜਿਹੜੇ ਅਗਲੇ 30-40 ਸਾਲ ਵਾ ਤੇ ਉਹਨਾਂ ਨੂੰ ਚੇਂਜ ਨਹੀਂ ਕਰਨਾ ਪਊ, ਉਹਨਾਂ ਫਲੱਡ ਦੀ ਪ੍ਰੋਬਲਮ ਆਊਗੀ ਜੀ।
ਜੀ। ਜੀ। ਮਤਲਬ ਕਿ ਜੇ love hash love papakura ਇਹਨਾਂ ਦੀ ਸੱਤਾ ਦੇ ਵਿੱਚ ਆਉਂਦੀ ਹੈ, ਜਿੱਦਾਂ ਇਹਨਾਂ ਦੀ ਪਾਰਟੀ ਤੇ ਜੋ ਵੀ ਭਾਜੀ ਹੁਣੀ ਕਹਿ ਰਹੇ ਆ ਤੇ ਆਪਣੀਆਂ ਇਹ ਪੂਰੀਆਂ ਜੋ ਇਹਨਾਂ ਦੇ ਵਰਕ ਆ ਉਹਨਾਂ 'ਤੇ ਇਹ ਕੰਮ ਕਰੂਗੇ, ਬਟ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਜਿਹੜਾ ਹੈਗਾ ਡਰੱਗ ਵਾਲਾ ਕੰਮ, ਜਿੱਦਾਂ ਵੇਪ ਵਾਲੀ ਸ਼ੋਪ ਹੋ ਗਈ ਜਾਂ ਠੇਕੇ ਦੇ ਜਿਹੜੇ ਵੱਧ ਰਿਹਾ ਰੁਝਾਨ, ਜਿੱਦਾਂ ਸ਼ੋਪਾਂ ਖੁੱਲ੍ਹਦੀਆਂ ਪਈਆਂ, ਉਹਨਾਂ 'ਤੇ ਇਹਨਾਂ ਦਾ ਜ਼ਿਆਦਾ ਵਰਕ ਹੋਆ, ਜਿੱਦਾਂ ਕਨਸੈਂਟਰੇਟ ਜ਼ਿਆਦਾ ਉਹ ਕਰੂਗੇ, ਪਹਿਲ ਆਧਾਰ 'ਤੇ ਇਹਨਾਂ ਦਾ ਉਹ ਕੰਮ ਹੋਣਾ ਆ। ਤੇ ਹੋਰ ਭਾਜੀ ਆਪਣੀ ਕੋਈ ਕਮਿਊਨਿਟੀ ਨੂੰ ਅਪੀਲ ਵਗੈਰਾ ਕੁਛ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਹੋ ਭਾਜੀ ਜੀ।
ਮੈਂ ਤਾਂ ਜੀ ਕਮਿਊਨਿਟੀ ਨੂੰ ਇਹ ਅਪੀਲ ਕਰਨਾ ਮੰਗਦਾ ਦੀਪਾ ਜੀ ਕਿ ਕਮਿਊਨਿਟੀ ਨੂੰ ਵੋਟ ਪਾ ਕੇ ਆਪਣੇ ਬੰਦਿਆਂ ਨੂੰ ਜਿਤਾਉਣ ਦੀ ਲੋੜ ਆ ਜੀ।
ਜੀ। ਜੀ।
ਬਾਕੀ ਕਮਿਊਨਿਟੀ ਡਿਸੀਜਨ ਕਰੇ ਕਿ ਇਹਨਾਂ ਨੇ ਵੋਟ ਕਿਹਨੂੰ ਪਾਣੀ ਆ।
ਜੀ।
ਜੇ ਤਾਂ ਅਸੀਂ ਸਾਡੇ ਕੋਲ ਆਪਣਾ ਬੰਦੇ ਕਮਿਊਨਿਟੀ ਵੋਟ ਪਾਊਗੀ, ਅਸੀਂ ਜਿੱਤਾਂਗੇ।
ਜੀ।
ਕਿਸੇ ਨੂੰ ਵੀ ਵੋਟ ਪਾਉਣ, ਮੈਂ ਨਹੀਂ ਕਹਿੰਦਾ ਕਿ ਵੋਟ ਮੈਨੂੰ ਪਾਓ।
ਜੀ ਭਾਜੀ।
ਕੋਈ ਵੀ ਬੰਦਾ ਆਪਣੀ ਕਮਿਊਨਿਟੀ ਨੂੰ ਪੋਲਿਟਿਕਸ ਲਾਉਣ ਦੀ ਜ਼ਰੂਰਤ ਆ।
ਜੀ ਭਾਜੀ,
ਅਸੀਂ ਹੋਰ ਲੋਕ, ਹੋਰ ਜਿਹੜੀਆਂ ਹੈਗੀਆਂ ਕਮਿਊਨਿਟੀਆਂ, ਉਹਨਾਂ ਦੀ ਹੈਲਪ ਕਰਦੇ ਰਹਿੰਦੇ ਹਾਂ, ਸਪੋਰਟ ਕਰਦੇ ਰਹਿੰਦੇ ਹਾਂ। ਇਹ ਜਦ ਕਿ ਸਾਡੇ ਆਪਣੇ ਬੰਦੇ ਪੋਲਿਟਿਕਸ ਦੀਪਾ ਜੀ ਕਿੰਨੇ ਘੱਟ ਆ।
ਬਹੁਤ ਘੱਟ ਆ ਜੀ।
ਸਾਡੀ ਜਿਹੜੀ ਪਾਪੂਲੇਸ਼ਨ ਆ ਉਹ 3 ਲੱਖ ਦੇ ਲਾਗੇ ਹੋ ਚੁੱਕੀ ਹੈ ਜੀ ਇੰਡੀਅਨ ਦੀ, ਇਹ ਆਕਲੈਂਡ 'ਚ, ਅਰਾਊਂਡ ਨਿਊਜ਼ੀਲੈਂਡ ਦੇ ਲਾਗੇ ਤੱਕ 3 ਲੱਖ ਦੇ ਜੀ।
ਜੀ ਭਾਜੀ।
ਤੇ ਲੇਕਿਨ ਪੋਲਿਟਿਕਸ 'ਚ ਆਪਣੇ ਬੰਦੇ ਘੱਟ ਆ।
ਹੂੰ।
ਇਹ ਕਮਿਊਨਿਟੀ ਨੇ ਸੋਚਣਾ ਕਿ ਕਿਉਂ ਘੱਟ ਵਾ, ਇਹਦੇ ਪਿੱਛੇ ਮਸਲਾ ਕੀ ਆ।
ਜੀ।
ਕਿਉਂਕਿ ਮੇਨ ਹੈ ਜੀ ਮਸਲਾ ਇਹ ਹੈ ਕਿ ਕਮਿਊਨਿਟੀ ਸਾਡੀ ਆਪਣੀ ਕਮਿਊਨਿਟੀ ਦੀ ਹੈਲਪ ਨਹੀਂ ਕਰਕੇ ਰਾਜੀ, ਜਿਹਦੇ ਕਰਕੇ ਜੀ ਆਪਣੇ ਬੰਦੇ ਪੋਲਿਟਿਕਸ 'ਚ ਨਹੀਂ ਆ ਰਹੇ।
ਜੀ।
ਇਹ ਕਮਿਊਨਿਟੀ ਨੇ ਡਿਸੀਜਨ ਕਰਨਾ ਕਿ ਆਪਣੇ ਬੰਦੇ ਕੋਲ ਆਊਗੇ ਤਾਂ ਕੰਮ ਹੋਊਗਾ ਕਿ ਬਗਾਨੇ ਬੰਦੇ ਕੋਲ ਜਾ ਕੇ ਕੰਮ ਹੋਊਗਾ।
ਜੀ।
ਇਹ ਕਮਿਊਨਿਟੀ ਡਿਸਾਈਡ ਕਰੇ ਜੀ। ਮੇਰੀ ਤਾਂ ਜੀ ਕਮਿਊਨਿਟੀ ਨੂੰ ਇਹ ਬੇਨਤੀ ਆ ਕਿ ਆਪਣੇ ਬੰਦਿਆਂ ਨੂੰ ਪੋਲਿਟਿਕਸ 'ਚ ਲਿਆਓ ਤੇ ਤੁਹਾਡੇ ਕੰਮ ਵੀ ਸੌਖੇ ਕਰਨੇ ਹੋ ਜਾਊਗੇ, ਤੁਹਾਡੇ ਲਈ ਹਰ ਚੀਜ਼ ਸੌਖੀ ਹੋ ਜਾਊ।
ਜੀ।
ਲੈਂਗੁਏਜ ਦੀ ਪ੍ਰੋਬਲਮ, ਲੈਂਗੁਏਜ ਵੀ ਅਸੀਂ ਪੰਜਾਬੀ ਬੋਲਾਂਗੇ, ਹਿੰਦੀ ਬੋਲਣ ਵਾਲੇ ਵੀ ਸਾਡੇ 'ਚ ਹੋਊਗੇ, ਤੇ ਉਹਦੇ ਨਾਲ ਆਪਣੇ ਕਮਿਊਨਿਟੀ ਦੇ ਕੰਮ ਵੀ ਸੌਖੇ ਹੋ ਜਾਊਗੇ ਜੀ।
ਜੀ। ਜੀ।
ਇਸ ਕਰਕੇ ਨਹੀਂ ਤਾਂ ਸਾਨੂੰ ਬਹੁਤ ਸਾਰੇ ਮਸਲੇ ਜਿਹੜੇ ਸਾਡੇ ਅੜੇ ਪਏ ਰਹਿ ਜਾਂਦੇ ਆ, ਕਿਉਂਕਿ ਅਸੀਂ ਜਿਹੜੇ ਬਗਾਨਿਆਂ ਨੂੰ ਜਿਤਾ ਕੇ ਆਪਣੀ ਕਮਿਊਨਿਟੀ ਦੇ ਬੰਦੇ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਮੈਂ ਕਮਿਊਨਿਟੀ ਨੂੰ ਬੇਨਤੀ ਕਰਦਾ ਜੀ ਇਹ ਚੈਨਲ ਦੇ ਥਰੂ ਕਿ ਆਪਣੇ ਬੰਦਿਆਂ ਨੂੰ ਪਾਵਰ 'ਚ ਜ਼ਰੂਰ ਲਿਆਓ।
ਹਾਂਜੀ। ਹਾਂਜੀ। ਜੀ। ਸੋ ਆਪਣਾ ਕੋਈ ਉਮੀਦਵਾਰ ਜਿੱਦਾਂ ਮੂਹਰੇ ਬੈਠਾ ਹੋਊਗਾ ਤਾਂ ਆਪਾਂ ਉਹਦੇ ਨਾਲ ਟੋਕ ਕਰ ਸਕਦੇ ਹਾਂ, ਉਹ ਅਗਾਂਹ ਆਪਣੀ ਪਾਰਟੀ ਨੂੰ ਲੈ ਕੇ ਜਿੱਦਾਂ ਆਪਣੇ ਕੋਈ ਵੀ ਕੰਮ ਹੈਗੇ ਆ ਜਿੱਦਾਂ ਉਹ ਆਪਾਂ ਕਢਾ ਸਕਦੇ ਹਾਂ। ਜਿੱਦਾਂ ਲਾ ਲਓ ਅੱਜ ਕੱਲ੍ਹ ਸਟਰੀਟ 'ਤੇ ਡੋਗ ਬਹੁਤ ਹੁੰਦੇ ਆ, ਛੋਟੇ ਬੱਚੇ ਸਕੂਲ ਜਾਂਦੇ ਆ, ਉਹਨਾਂ ਦਾ ਕੰਸਰਨ ਵੀ ਹੈਗਾ ਆ ਭਾਜੀ? ਨਹੀਂ?
ਬਿਲਕੁਲ ਹੈਗਾ ਜੀ ਕੰਸਰਨ,
ਕਿਉਂਕਿ ਮੈਂ ਕਾਫੀ ਨੋਟਿਸ ਕੀਤਾ ਜਿੱਦਾਂ ਸਕੂਲ ਆਪਾਂ ਸਕੂਲ ਜ਼ੋਨ ਚੋਂ ਨਿਕਲਦੀ ਨਾ ਸਵੇਰੇ ਆਪਾਂ ਜਾਈਦਾ ਜ਼ਿਆਦਾ, ਅਤੇ ਬਾਈ ਵੇਲੇ ਕੁੱਤੇ ਘੁੰਮਦੇ ਹੁੰਦੇ ਆ ਜਿੱਦਾਂ, ਉਹ ਚੀਜ਼ਾਂ ਨੂੰ ਵੀ ਲੈ ਕੇ ਕੁਛ ਹੈਗਾ ਆਪ ਜੀ ਦਾ ਕੋਈ ਏਜੰਡਾ?
ਹਾਂਜੀ ਬਿਲਕੁਲ ਜੀ। ਜਿਹੜੇ ਜੀ ਕੁੱਤੇ ਆ, ਜਿਹੜੇ ਸਟਰੀਟ ਡੌਗ ਆ, ਪਹਿਲਾਂ ਤਾਂ ਉਹਨਾਂ ਨੂੰ ਜਿਹੜੇ ਹੁਣ ਓਵਰਆਲ ਤਾਂ ਇਹਨਾਂ ਨੇ ਕੌਂਸਲ ਨੇ ਕੀਤੇ ਹੋ ਕਿ ਭਾਈ ਉਹਨਾਂ ਦੇ ਚਿੱਪ ਹੋਣਾ ਚਾਹੀਦਾ, GPS chip ਹੋਣਾ ਚਾਹੀਦਾ ਤੇ ਕੁੱਤਾ ਪਤਾ ਲੱਗੇ।
ਹਾਂਜੀ। ਜੀ।
ਜਿਹੜੇ ਕੁੱਤੇ ਸੜਕਾਂ 'ਤੇ ਫਿਰਦੇ ਆ ਉਹਨਾਂ ਨੂੰ ਅਸੀਂ ਕੌਂਸਲ ਫੋਰਸ ਕਰੂਗੀ ਵੀ ਭਾਈ ਜਾਂ ਤਾਂ ਕੁੱਤਾ ਇਹਨੂੰ ਰੱਖਣਾ, ਇਹਨੂੰ ਰਜਿਸਟਰ ਕਰਾਓ ਤੇ ਦੂਜਾ ਉਹਨੂੰ ਕੰਟਰੋਲ 'ਚ ਰੱਖੋ।
ਜੀ। ਜੀ।
ਬਹੁਤ ਸਾਰੇ ਜਿਹੜੇ ਕੁੱਤੇ ਆ ਨੇ, ਸਟਰੀਟ ਡੌਗਾਂ ਨੇ ਬੱਚਿਆਂ ਨੂੰ ਵੱਢਤਾ ਕਈ ਵਾਰੀ, ਕਈ ਵਾਰ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ ਉਹਦੇ ਨਾਲ।
ਜੀ।
ਇਹ ਮਾਲਕ ਨੂੰ ਤੇ ਇਹ ਤੇ ਜ਼ਰੂਰੀ ਅਸੀਂ ਕਰਾਂਗੇ ਕੌਂਸਲ ਨੂੰ, ਕੌਂਸਲ ਇਨਵੋਲਵ ਹੋ ਕੇ ਗਵਰਨਮੈਂਟ ਨਾਲ ਕਿ ਭਾਈ ਉਹ 'ਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ, ਜਿਹੜੇ ਕੁੱਤੇ ਨੇ ਵੱਢਿਆ ਉਹਦੇ ਮਾਲਕ ਨੂੰ ਸਜ਼ਾ ਦਿੱਤੀ ਜਾਵੇ।
ਜੀ। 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 ਅਤੇ ਭਾਅ ਜੀ ਜਿੱਦਾਂ ਹੁਣ ਤੁਹਾਡੀ ਪਾਰਟੀ ਆਪਣੀ ਅਚੀਵਮੈਂਟ ਕਰਦਾ ਜਿਹੜਾ ਕਰਦੇ ਜਿਹੜਾ ਤੁਹਾਡਾ ਗੋਲ ਹੈਗਾ ਆ, ਅਤੇ ਤੁਹਾਡਾ ਆਲਰੇਡੀ ਆਫਿਸ ਹੈਗਾ, ਤੁਸੀਂ ਵੀ ਆਫਿਸ ਵਿੱਚ ਉੱਥੇ ਪ੍ਰੈਜੈਂਟ ਰਹੋਗੇ ਜੇ ਕੋਈ ਕਿਸੇ ਨੇ ਆਪਣੀ ਕੋਈ ਸ਼ਿਕਾਇਤ ਲਿਖਾਉਣੀ ਹੈ ਜਾਂ ਕੋਈ ਪ੍ਰੋਬਲਮ ਦੱਸਣੀ ਹੈ ਤਾਂ?
ਇਹ ਜੀ ਉੱਥੇ ਮੀਟਿੰਗ ਹੁੰਦੀ ਆ, ਮਹੀਨੇ 'ਚ ਮੀਟਿੰਗ ਹੁੰਦੀ ਆ, ਉਹ ਮੀਟਿੰਗ ਦੀ ਡੇਟ ਜਿਹੜੀ ਆ ਪੇਪਰਾਂ 'ਚ ਦਿੱਤੀ ਜਾਂਦੀ ਹੈ।
ਜੀ।
ਉਸ ਟਾਈਮ ਤੁਸੀਂ ਕੋਈ ਵੀ ਬੰਦਾ ਪਬਲਿਕ ਦਾ ਆ ਕੇ ਉੱਥੇ ਆਪਣਾ ਮਸਲਾ ਵਾ, ਕੋਈ ਕਮਿਊਨਿਟੀ ਮਸਲਾ, ਕੋਈ ਹੋਰ ਮਸਲਾ, ਉਹ ਆ ਕੇ ਕੌਂਸਲ ਨੂੰ ਤੁਸੀਂ ਦੱਸ ਸਕਦੇ ਹੋ।
ਜੀ।
ਪਬਲਿਕ ਨੂੰ ਡਾਇਰੈਕਟ ਐਕਸੈਸ ਹੋਊਗਾ, ਉਹ ਸਿੱਧੀ ਮੈਨੂੰ ਕਾਲ ਕਰੂਗੇ ਜਾਂ ਫਿਰ ਕੌਂਸਲ ਨੂੰ ਕਾਲ ਕਰੂਗੇ।
ਅੱਛਾ, ਉਸ ਟਾਈਮ।
ਹਾਂ, ਕਿਸੇ ਦਾ ਮਸਲਾ ਕੋਈ ਅੜਿਆ ਵਾ, ਪਰ ਜਿਹੜਾ ਸਹੀ ਮਸਲਾ ਉਹਨੂੰ ਅਸੀਂ ਆਪੇ ਸੋਟ ਕਰਾਵਾਂਗੇ।
ਜੀ। ਹਾਂਜੀ। ਪਰ ਐਟ the moment ਜਿਹੜਾ ਤੁਹਾਡਾ ਆਫਿਸ ਬਣਿਆ ਹੈ ਉਹ ਭਾਜੀ ਕਿੱਥੇ, papakura ਕਿੱਥੇ ਆ ਜੀ?
ਨਹੀਂ, papakura ਨਹੀਂ, ਸਾਡਾ ਦਫ਼ਤਰ ਇੱਥੇ ਮਿੰਦਰੀ ਵਿੱਚ ਹੀ ਹੈ ਆਰਗੇਨਾਈਜੇਸ਼ਨ।
ਮੈਨਰੀ ਵਿੱਚ ਆਰਗੇਨਾਈਜੇਸ਼ਨ।
ਹਾਂਜੀ ਹਾਂਜੀ। ਇਸ ਕਰਕੇ ਤੁਸੀਂ ਮੇਰਾ ਕਾਰਡ ਹੈਗਾ ਜੀ, ਜੇ ਕਿਸੇ ਨੂੰ ਕੋਈ ਕੁਐਸਚਨ ਵਾ, ਮੇਰਾ ਕਾਰਡ ਹੈ, ਦੀਪੇ ਭਾਜੀ ਉਹਨਾਂ ਨੂੰ ਕਹਿ ਦਿੰਦਾ ਜੀ, ਕਾਰਡ ਮੈਂ ਦੇ ਦਿੰਦਾ।
ਜੀ। ਜੀ। ਜੀ, ਮੈਂ ਉੱਥੇ।
ਇਹ ਕਿਸੇ ਨੂੰ ਕੋਈ ਕੁਐਸਚਨ ਵਾ, ਕਿਸੇ ਕੋਲ ਕੋਈ ਗੱਲ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਮੇਰੇ ਨਾਲ ਜੀ ਕੰਟੈਕਟ ਡਾਇਰੈਕਟਲੀ ਕਰ ਸਕਦੇ ਆ ਤੁਸੀਂ।
ਹਾਂਜੀ।
ਬਿਲਕੁਲ ਜੀ, ਮੈਂ ਹੈਲਪ ਕਰਨ ਨੂੰ ਤਿਆਰ ਹਾਂ ਕਮਿਊਨਿਟੀ ਦੀ। ਕਿਸੇ ਵੀ ਤਰ੍ਹਾਂ ਦਾ ਕੁਐਸਚਨ ਤੁਸੀਂ ਕਰਨਾ ਬਿਲਕੁਲ ਕਰੋ ਜੀ।
ਜੀ।
ਤੇ ਭਾਈ ਵੋਟਾਂ ਜਿਹੜੀਆਂ ਆਉਣੀਆਂ ਉਹ ਆਪਾਂ ਨੂੰ ਕਦ ਆ ਜਾਣੀਆਂ ਤੇ ਕਦ ਆਪਾਂ ਪਾ ਸਕਦੇ ਹਾਂ ਉਹਨੂੰ, ਕਿੱਦਾਂ ਕਿੱਦਾਂ ਕਰ ਸਕਦੇ, ਉਹ ਵੀ ਇੱਕ ਵਾਰ ਡਿਟੇਲ ਦੱਸ ਦਿਓ ਜਿੱਦਾਂ ਸਾਰੀ।
ਵੋਟਾਂ ਜੀ ਜਿਹੜੇ ਟਕਨੇ ਦੀ ਗੁਰੂ ਘਰ ਵਾ, ਉੱਥੇ ਹਾਲ ਦੀ ਘੜੀ ਨਹੀਂ, 5 ਤਰੀਕ ਤੋਂ ਬਾਅਦ ਉੱਥੇ ਬੂਥ ਲੱਗ ਜਾਣੇ।
ਹਾਂਜੀ, ਜੀ
ਬੂਥ ਜਿਹੜੇ 4 ਕੁ ਘੰਟੇ ਲਈ ਖੁੱਲਿਆ ਕਰੂਗਾ ਵੀਕ ਸੰਡੇ। ਉੱਥੇ ਜਾਓ, ਇਲੈਕਸ਼ਨ ਕਮਿਸ਼ਨ ਦੇ ਬੰਦੇ ਬੈਠੇ ਹੋਊਗੇ। ਜੇ ਕਿਸੇ ਦੇ ਨਹੀਂ ਜਿਹੜਾ ਪੇਪਰ ਆਇਆ, ਜਿਹੜੀਆਂ ਜੇ ਤੁਹਾਡਾ ਐਡਰੈਸ ਗਲਤ ਵਾ, ਬੈਲਟ ਪੇਪਰ ਜਿਹੜੇ ਨਹੀਂ ਆਏ, ਤਾਂ ਫਿਰ ਤੁਸੀਂ ਗੁਰਦੁਆਰੇ ਜਾਓ ਜਾਂ ਲਾਇਬ੍ਰੇਰੀ ਜਾਓ, ਉੱਥੇ ਜਾ ਕੇ ID ਲੈ ਜਾਓ ਆਪਣੀ ਨਾਲ, ਅਤੇ ਉਹ ਤੁਹਾਡੀ ਵੋਟ ਲੱਭ ਕੇ ਆਪੇ ਪਾ ਦੂਗੇ ਜੀ।
ਬੈਲਟ, ਹਾਂਜੀ ਜੀ। ਜੀ, ID ਲੈ ਕੇ ਜਾਣ ਦੀ ਲੋੜ ਆ ਮਤਲਬ ਕਿ।
ID ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਕਈ ਵਾਰ ਸੇਮ ਨਾਮ ਦੇ ਆਡੀਅੰਸ, ਜਿੱਦਾਂ ਹੁਣ ਸਿੰਘ ਬਹੁਤ ਆਪਣਾ ਨਾਮ ਵੈਰੀ ਕਾਮਨ ਹੋ ਜੀ, ਹੁਣ ਉਹਦੇ ਲਈ ਕਈ ਕਈ ਨਾਂ ਹੁੰਦੇ ਜੀ ਸੇਮ ਨਾਮ ਦੇ ਜੀ।
ਜੀ ਜੀ, ਸਿੰਘ ਕੌਰ। ਜੀ
ਇਸ ਕਰਕੇ ਮੈਂ ਇਹ ਜ਼ਰੂਰ ਬੇਨਤੀ ਕਰਦਾ ਜੀ, ਪਰ ਵੋਟ ਸਾਰੇ ਪਾਓ, ਪਰ ਤੁਹਾਡੀ ਮਰਜ਼ੀ ਹੈ ਕਿਹਨੂੰ ਪਾਣੀ ਆ। ਆਪਣੇ ਬੰਦੇ ਨੂੰ ਜਿਤਾਉਣਾ ਵੀ ਤੁਹਾਡੀ ਹੈ ਜੀ ਬੱਸ 'ਚ ਆ ਜੀ।
ਜੀ
ਤੁਸੀਂ ਆਪਣੇ ਬੰਦੇ ਨੂੰ ਜਿਤਾਓਗੇ ਤਾਂ ਤੁਹਾਡੇ ਕਮਿਊਨਿਟੀ ਦੇ ਸਾਰੇ ਕੰਮ ਕਰਾਂਗੇ ਜੀ ਅਸੀਂ।
ਜੀ ਭਾਜੀ। ਸੋ ਜਿਹੜੇ ਵੀ ਸਰੋਤੇ ਦੇਖਦੇ ਪਏ ਵੀਡੀਓ ਆਪਣੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਆਪਾਂ ਨੂੰ ਇੰਨਾ ਟਾਈਮ ਦਿੱਤਾ। ਅਤੇ ਆਪਣੀ ਪਹਿਲੀ ਵੀਡੀਓ ਸੀਗੀ ਭਾਜੀ ਉਹਨਾਂ ਦੇ ਨਾਲ, ਅਤੇ ਉਮੀਦ ਆ ਆਪਾਂ ਇੱਕ ਦੋ ਦਿਨਾਂ 'ਚ ਹੋਰ ਵੀ ਆਪਾਂ ਜਿੱਦਾਂ ਵਿਚਰਾਂਗੇ ਕਮਿਊਨਿਟੀ ਦੇ ਵਿੱਚ ਅਤੇ ਵੀਡੀਓ ਬਣਾਵਾਂਗੇ ਭਾਜੀ ਉਹਨਾਂ ਦੇ ਨਾਲ, ਹੋਰ ਕਿਹੜੇ ਕਿਹੜੇ ਗੋਲ ਹੈਗੇ ਆ। ਜਿੱਦਾਂ ਲੋਕਲ ਕਮਿਊਨਿਟੀ ਨਾਲ ਜ਼ਿਆਦਾ ਆਪਾਂ ਜਾ ਕੇ ਉਹਨਾਂ ਦੇ ਨਾਲ ਨੁੱਕਰ ਮੀਟਿੰਗ ਵਗੈਰਾ ਕਰਦੇ ਹਾਂ, ਤਾਂ ਉੱਥੋਂ ਹੋਰ ਆਪਾਂ ਨੂੰ ਕੁਐਸਚਨ ਵਗੈਰਾ ਆਉਂਦੇ ਆ ਕਿ ਆਪਾਂ ਨੂੰ ਕਿਹੜੇ ਕਿਹੜੀਆਂ ਹੋਰ ਚੀਜ਼ਾਂ ਦੀ ਲੋੜ ਹੈਗੀ ਆ। ਸੋ ਤੁਹਾਡੇ ਵੀ ਜੇ ਕੋਈ ਕੁਐਸਚਨ ਹੋਊਗੇ ਲੋਕਲ papakura ਲਵ ਹੈਸ਼ ਨੂੰ ਲੈ ਕੇ, ਤੇ ਤੁਸੀਂ ਮੈਨੂੰ ਕਮੈਂਟ ਤੇ ਟਿੱਪਣੀਆਂ ਦੇ ਵਿੱਚ ਦੱਸ ਸਕਦੇ ਆ। ਤੇ ਭਾਜੀ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਆਪ ਜੀ ਨੇ ਦਿੱਤਾ time.
Thank you ਜੀ, thank you Deepa ji, thank you ਜੀ ਸਰੋਤਿਆਂ ਦਾ।
ਸੋ ਬਣੇ ਰਹੋ ਜੀ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ।